ਆਖਰ ਸਿੱਖਾਂ ਨੇ ਹਿੰਦੁਸਤਾਨ ਦੇ ਨਾਲ ਰਹਿਣ ਦਾ ਫੈਸਲਾ ਲੈ ਲਿਆ ਤੇ ਹਿੰਦੁਸਤਾਨ ਦੀ ਹਕੂਮਤ ਹਿੰਦੂਆਂ ਦੇ ਹੱਥ ਆ ਚੁੱਕੀ ਸੀ। ਸਿੱਖ ਉਸ ਸਮੇਂ ਬਹੁਤ ਵੱਡੀਆਂ ਪੀੜਾਂ ਚੋਂ ਲੰਘਦੇ ਪਏ ਸੀ, ਪਰ ਹਕੂਮਤ ਨੂੰ ਇਸ ਗੱਲ ਨਾਲ ਰੱਤੀ ਭਰ ਵੀ ਮਤਲਬ ਨਹੀਂ ਸੀ। ਭਾਵੇਂ ਵੰਡ ਦਾ ਨੁਕਸਾਨ ਹਿੰਦੂਆਂ ਨੂੰ ਵੀ ਹੋਇਆ ਸੀ, ਪਰ ਸਿੱਖਾਂ ਦਾ ਨੁਕਸਾਨ ਕਿਤੇ ਵਧੇਰੇ ਸੀ। ਸਿੱਖਾਂ ਨੇ ਇੱਕ ਬਹੁਤ ਵੱਡਾ ਕਤਲੇਆਮ ਝੱਲਿਆ ਸੀ, ਜਿਹਦੇ ਵਿੱਚ ਲੱਖਾਂ ਬੇਦੋਸ਼ੇ ਸਿੱਖ ਕੁਝ ਕੁ ਦਿਨਾਂ ਵਿੱਚ ਹੀ ਮਾਰੇ ਗਏ ਸੀ। ਇਹੋ ਜਿਹੇ ਬੁਰੇ ਦਿਨ ਸੀ ਕਿ ਇੱਕ ਪਿਓ ਨੇ ਆਪਣੀ ਧੀ ਦੀ ਪੱਤ ਬਚਾਉਣ ਖਾਤਰ ਹੱਥੀਂ ਕਤਲ ਕਰ ਦਿੱਤੀ, ਪਰ ਮੁੜ ਸਾਰੀ ਜ਼ਿੰਦਗੀ ਇੱਕ ਪਲ ਲਈ ਵੀ ਜਿਉ ਨਹੀਂ ਸਕਿਆ। ਪੀੜ ਇੰਨੀ ਡਾਢੀ ਸੀ ਤੇ ਸਮੂਹਿਕ ਤੌਰ ਤੇ ਸਿੱਖਾਂ ਨੂੰ ਬਹੁਤ ਵੱਡੀ ਆਰਥਿਕ ਸੱਟ ਵੱਜੀ ਸੀ। ਤੇ ਸਭ ਤੋਂ ਅਹਿਮ, ਸਭ ਤੋਂ ਵੱਡੀ ਸੱਟ, ਸਿੱਖਾਂ ਨੂੰ ਆਪਣੇ ਪਿਆਰੇ ਗੁਰਧਾਮਾਂ ਤੋਂ ਵਿਛੋੜ ਦਿੱਤਾ ਗਿਆ, ਜਿਨ੍ਹਾਂ ਨੂੰ ਅਜੇ ਮਹਿਜ ਸਤਾਈ ਸਾਲ ਪਹਿਲਾਂ ਆਪਣਾ ਲਹੂ ਡੋਲ੍ਹ ਕੇ ਆਜ਼ਾਦ ਕਰਵਾਇਆ ਸੀ। ਪਰ ਇਸ ਦੇ ਐਨ ਉਲਟ ਹਿੰਦੂ ਉਹ ਮੰਦਰ ਬਣਾਉਣ ਦੀ ਤਿਆਰੀ ਕਰ ਰਹੇ ਸੀ ਜਿਹਨੂੰ ਇੱਕ ਹਜ਼ਾਰ ਸਾਲ ਪਹਿਲਾਂ ਮਹਿਮੂਦ ਗਜ਼ਨਵੀ ਨੇ ਤਬਾਹ ਕਰ ਦਿੱਤਾ ਸੀ। ਸੰਨ ਇੱਕ ਹਜ਼ਾਰ ਛੱਬੀ ਵਿੱਚ ਤਬਾਹ ਕੀਤੇ ਇਸ ਮੰਦਰ ਨੂੰ ਦੁਬਾਰਾ ਉਸਾਰਨ ਦੀ ਹਿੰਮਤ ਹਿੰਦੂ ਨਹੀਂ ਸੀ ਕਰ ਸਕੇ। ਪਰ ਹੁਣ ਜਦੋਂ ਸਿਆਸੀ ਤਾਕਤ ਇਹਨਾਂ ਦੇ ਹੱਥ ਆ ਗਈ ਤਾਂ ਇਹਨਾਂ ਨੇ ਸੰਨ ਉੱਨੀ ਸੌ ਇਕਵੰਜਾ ਵਿੱਚ ਦੁਬਾਰਾ ਮੰਦਰ ਨੂੰ ਉਸੇ ਥਾਂ ਉਸਾਰਨ ਦਾ ਫੈਸਲਾ ਕੀਤਾ। ਪਰ ਕੀ ਸਿੱਖਾਂ ਨੇ ਇੰਨਾ ਸਮਾਂ ਲਾਇਆ ਕਦੇ? ਇਹਨਾਂ ਦਾ ਦਰਬਾਰ ਸਾਹਿਬ ਢਾਇਆ ਹੋਵੇ ਤੇ ਇਹ ਇੱਕ ਹਜ਼ਾਰ ਸਾਲ ਉਡੀਕਦੇ ਰਹਿਣ। ਇੱਕ ਹਜ਼ਾਰ ਮਹੀਨੇ ਨਹੀਂ, ਇੱਕ ਹਜ਼ਾਰ ਘੰਟੇ ਨਹੀਂ, ਇੱਕ ਹਜ਼ਾਰ ਮਿੰਟ ਕੀ ਇੱਕ ਹਜ਼ਾਰ ਸਕਿੰਟ ਵੀ ਰੁਕਣਾ ਔਖਾ ਸਿੱਖਾਂ ਲਈ। ਹਰਿਮੰਦਰ ਸਾਹਿਬ ਲਈ ਜੋ ਸਿੱਖਾਂ ਦਾ ਪਿਆਰ ਆ, ਉਹ ਕਿਸੇ ਗੈਰ ਮਤ ਇਨਸਾਨ ਦੀ ਸਮਝ ਵਿੱਚ ਆ ਹੀ ਨਹੀਂ ਸਕਦਾ। ਦਰਬਾਰ ਸਾਹਿਬ ਸਿੱਖਾਂ ਲਈ ਮੱਕਾ ਜਾਂ ਉਸ ਤੋਂ ਵੀ ਕਿਤੇ ਵਧੇਰੇ। ਸ਼ਾਇਦ ਇਸੇ ਲਈ ਸੰਤ ਜਰਨੈਲ ਸਿੰਘ ਅਕਸਰ ਕਿਹਾ ਕਰਦੇ ਸੀ ਕਿ ਇੱਕ ਸਿੱਖ ਲਈ ਦਰਬਾਰ ਸਾਹਿਬ ਤੋਂ ਪਰੇ ਉਜਾੜ ਹੀ ਉਜਾੜ ਆ। ਐਵੇਂ ਨਹੀਂ ਦਰਬਾਰ ਸਾਹਿਬ ਨੂੰ ਸਿੱਖਾਂ ਦਾ ਹਿਰਦਾ ਯਾਨੀ ਕਿ ਦਿਲ ਕਿਹਾ ਜਾਂਦਾ। ਆਓ ਆਪਣੇ ਇਤਿਹਾਸ ਤੇ ਝਾਤ ਮਾਰੀਏ ਤੇ ਵੇਖੀਏ ਸਿੱਖ ਆਪਣੇ ਦਰਬਾਰ ਸਾਹਿਬ ਨੂੰ ਕਿੰਨਾ ਕੁ ਪਿਆਰ ਕਰਦੇ ਸੀ। ਅਠਾਰ੍ਹਵੀਂ ਸਦੀ ਵਿੱਚ ਜਦੋਂ ਮੁਗਲ ਹਕੂਮਤ ਨੇ ਸਿੱਖਾਂ ਦੇ ਦਰਬਾਰ ਸਾਹਿਬ ਦਰਸ਼ਨਾਂ ਤੇ ਪਾਬੰਦੀ ਲਾ ਦਿੱਤੀ ਤਾਂ ਸਿੱਖ ਮੁਗਲ ਫੌਜ ਦੀ ਪਰਵਾਹ ਕੀਤੇ ਬਗੈਰ ਆਪਣੇ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਕਰਨ ਆਉਂਦੇ ਰਹੇ। ਸਿਰਫ ਦਰਸ਼ਨ ਇਸ਼ਨਾਨ ਹੀ ਨਹੀਂ, ਆਪਣੇ ਪਿਆਰੇ ਗੁਰਧਾਮ ਦੀ ਸੇਵਾ ਖਾਤਰ ਕਈ ਪਤੰਗਿਆਂ ਨੇ ਜਾਨਾਂ ਵਾਰੀਆਂ। ਸਾਡੇ ਵਡੇਰੇ ਨਿਰੇ ਲੜਾਕੇ ਨਹੀਂ ਸੀ, ਸਗੋਂ ਬੜੇ ਨੀਤੀਵਾਨ ਵੀ ਸੀ। ਭਾਈ ਮਨਸ਼ਾ ਸਿੰਘ ਤੇ ਭਾਈ ਭਾਰਾ ਸਿੰਘ ਦੀ ਸ਼ਹਾਦਤ ਬਾਰੇ ਪੜ੍ਹਦਿਆਂ ਪਤਾ ਲੱਗਦਾ ਕਿ ਦਰਬਾਰ ਸਾਹਿਬ ਦੇ ਆਲੇ ਦੁਆਲੇ ਇੰਨੇ ਸਖਤ ਪਹਿਰਿਆਂ ਵਿੱਚ ਨੀਤੀ ਸਦਕਾ ਇੰਨਾ ਲੰਮਾ ਸਮਾਂ ਸਿੱਖ ਆਪਣੇ ਪਿਆਰੇ ਗੁਰਧਾਮ ਦੀ ਸੇਵਾ ਨਿਭਾਉਂਦੇ ਰਹੇ ਤੇ ਅਖੀਰ ਫੜੇ ਜਾਣ ਤੇ ਸ਼ਹੀਦ ਕਰ ਦਿੱਤੇ ਗਏ। ਪਰ ਇੱਕ ਦੀ ਸ਼ਹੀਦੀ ਦੂਜੇ ਨੂੰ ਭੈ ਨਹੀਂ ਸੀ ਦਿੰਦੀ, ਸਗੋਂ ਅਗਲੀ ਜਾਨ ਨੂੰ ਕੁਰਬਾਨੀ ਕਰਨ ਦਾ ਸੱਦਾ ਦਿੰਦੀ ਸੀ। ਕਹਿੰਦੇ ਨੇ ਜਿੰਨੇ ਸਿੱਖਾਂ ਦੇ ਸੀਸ ਦਰਬਾਰ ਸਾਹਿਬ ਲਈ ਲੱਗੇ ਨੇ, ਜੇ ਸਾਰੇ ਇਕੱਠੇ ਕਰਕੇ ਪਰਕਰਮਾ ਵਿੱਚ ਬੀੜ ਕੇ ਰੱਖ ਦਈਏ ਤਾਂ ਕਈ ਤਹਿਆਂ ਚੜ੍ਹ ਜਾਣ, ਸ਼ਾਇਦ ਕੋਠੇ ਤੱਕ ਜਾਂ ਉਸ ਤੋਂ ਵੀ ਉੱਪਰ, ਪਰ ਫਿਰ ਵੀ ਸੀਸ ਪਰਕਰਮਾ ਵਿੱਚ ਸਮਾ ਸਕਣ ਜਾਂ ਨਾ ਪਤਾ ਨਹੀਂ।
ਕਈ ਦਰਸ਼ਨਾਂ ਲਈ ਆਉਂਦੇ ਮਾਰੇ ਜਾਂਦੇ, ਕਈ ਇਸ਼ਨਾਨ ਕਰਦੇ ਸਮੇਂ ਗੋਲੀ ਦਾ ਨਿਸ਼ਾਨਾ ਬਣ ਜਾਂਦੇ ਤੇ ਕਈ ਵਾਪਸ ਜਾਣ ਲੱਗੇ ਸ਼ਹੀਦ ਹੋ ਜਾਂਦੇ। ਸਿੱਖ ਹੱਸ-ਹੱਸ ਕੇ ਇਹ ਸ਼ਹੀਦੀਆਂ ਦਿੰਦੇ ਰਹੇ, ਪਰ ਆਪਣੇ ਦਰਬਾਰ ਸਾਹਿਬ ਤੋਂ ਦੂਰ ਨਹੀਂ ਹੋਏ। ਸ਼ਾਇਦ ਇਸੇ ਲਈ ਸਿੱਖਾਂ ਨੇ ਆਪਣੀ ਅਰਦਾਸ ਵਿੱਚ ਇਹ ਸ਼ਬਦ ਸ਼ਾਮਲ ਕਰ ਲਏ: ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ।